ਪਾਣੀ ਦੀ ਮਾਰ ਝੱਲ ਰਹੇ ਪਿੰਡਾਂ ਵਿੱਚ rashan ਦੀ ਸੇਵਾ ਕਰਨ ਜਾ ਰਹੇ ਲੋਕਾਂ ਤੱਕ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਬਹੁਤ ਸਾਰੇ ਲੋਕ ਪਿੰਡਾਂ ਵਿੱਚ ਇਸ ਦਾ ਨਜਾਇਜ਼ ਫਾਇਦਾ ਚੱਕਣ ਲੱਗ ਪਏ ਨੇ। ਜਿਹੜੇ ਵੀ ਵੀਰ ਆਪਣੇ ਪਿੰਡਾਂ ਵਿੱਚੋਂ rashan ਇਕੱਠਾ ਕਰਕੇ ਪਾਣੀ ਦੀ ਮਾਰ ਝੱਲ ਰਹੇ ਲੋਕਾਂ ਨੂੰ ਦੇਣ ਜਾਂਦੇ ਨੇ, ਤਾਂ ਕੁਝ ਲੋਕ ਉਹਨਾਂ ਨੂੰ ਪਿੰਡਾਂ ਦੇ ਬਾਹਰ ਹੀ ਘੇਰ ਕੇ ਖੜ ਜਾਂਦੇ ਨੇ ਤੇ ਇੱਕ ਪਰਿਵਾਰ ਦੇ ਹੀ ਸਾਰੇ ਜੀ rashan ਬਾਰੀ-ਬਾਰੀ ਲੈਣ ਲੱਗ ਜਾਂਦੇ ਨੇ ਅਤੇ ਆਪਣੇ ਘਰ ਵਿੱਚ ਜਮ੍ਹਾਂ ਕਰੀ ਜਾਂਦੇ ਨੇ। ਜਿਨ੍ਹਾਂ ਨੂੰ rashan ਦੀ ਲੋੜ ਹੈ, ਜੋ ਦਸ ਦਸ ਦਿਨਾਂ ਤੋਂ ਭੁੱਖੇ ਬੈਠੇ ਨੇ, ਉਹਨਾਂ ਤੱਕ rashan ਨੂੰ ਪਹੁੰਚਣ ਹੀ ਨਹੀਂ ਦਿੰਦੇ। ਸੋ ਜਦੋਂ ਤੁਸੀਂ ਵੀ ਕਿਸੇ ਵੀ ਪਿੰਡ ਵਿੱਚ rashan ਲੈ ਕੇ ਜਾਂਦੇ ਹੋ ਤਾਂ ਪਿੰਡ ਦੇ ਸਰਪੰਚ ਜਾਂ ਮੈਂਬਰਾਂ ਨਾਲ ਸੰਪਰਕ ਜ਼ਰੂਰ ਕਰੋ, ਤਾਂ ਕਿ ਪਿੰਡ ਦੇ ਹਰ ਇੱਕ ਲੋੜਵੰਦ ਘਰ ਤੱਕ rashan ਪਹੁੰਚ ਸਕੇ, ਕੋਈ ਵੀ ਭੁੱਖਾ ਨਾ ਰਹੇ। ਖਾਸ ਕਰ ਜਿਹੜੇ ਲੋਕ ਪਿੰਡਾਂ ਤੋਂ ਦੂਰ ਖੇਤਾਂ ਵਿੱਚ ਰਹਿੰਦੇ ਨੇ, ਉਹਨਾਂ ਨੂੰ ਵੀ rashan ਮਿਲ ਸਕੇ। ਸੋ rashan ਜਮ੍ਹਾਂ ਕਰਨ ਵਾਲੇ ਗੈਂਗਾਂ ਤੋਂ ਬਚ ਕੇ ਰਹੋ, ਕਿਉਂਕਿ ਲੋਕ ਮੁਸੀਬਤ ਵਿੱਚ ਵੀ ਆਪਣਾ ਹੀ ਫਾਇਦਾ ਸੋਚਦੇ ਨੇ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।